ਇਤਰ ਦੇ ਪਹਿਲੇ ਨਵਰਾਤਰੇ ਪਟਾਲਾ ਦੇ ਇਤਿਹਾਸਕ ਮੰਦਿਰ ਸਿਦ ਸ਼ਕਤੀ ਪਿੱਠ ਮੰਦਿਰ ਕਾਲੀ ਦਵਾਰੇ ਭਗਤਾਂ ਦੀਆਂ ਦਰਸ਼ਨਾਂ ਲਈ ਰੌਣਕਾਂ ਲੱਗੀਆਂ ਹੋਈਆਂ ਨੇ ਇਸ ਮੌਕੇ ਮੰਦਿਰ ਨੂੰ ਫੁੱਲਾਂ ਨਾਲ ਸਜਾਇਆ ਗਿਆ ਵਿਚਾਰਾਂ ਵਿੱਚ ਵੀ ਕਾਫੀ ਰੌਣਕਾਂ ਨਜ਼ਰ ਆਈਆਂ ਭਗਤਾਂ ਨੇ ਕਿਹਾ ਅੱਜ ਤੋਂ ਮਹਾਰਾਣੀ ਜੀ ਦੇ ਪਵਿੱਤਰ ਨਵਰਾਤਰੇ ਦੀ ਸ਼ੁਰੂਆਤ ਹੋਈ ਆ ਅਸੀਂ ਜੋ ਵੀ ਮਨੋ ਕਾਮਨਾ ਮੰਗਦੇ ਹਾਂ ਸਾਡੀਆਂ ਪੂਰੀਆਂ ਹੁੰਦੀਆਂ ਨੇ ਰੋਜ਼ਾਨਾ ਵਾਰ ਰਿਪੀਟ ਅਸੀਂ ਰੋਜ਼ਾਨਾ ਦੋ ਵਾਰ ਮੰਦਿਰ ਆਉਣਾ ਹੁੰਦਾ ਹੈ ਪੂਜਾ ਅਰਚਨਾ ਕਰਦੇ ਤੇ ਵਰਤ ਰੱਖਦੇ ਹਾਂ ਕਾਲਾ ਸ਼ਹਿਰ ਦੇ ਵਿੱਚ ਖੜੇ ਆ ਜੀ ਨਵਰਾਤਿਆਂ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ ਸੋ ਬਹੁਤ ਪ੍ਰਾਤਨ ਜਿਹਾ ਮੰਦਰਾ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਪ੍ਰਾਤਨ ਮੰਦਿਰ ਹੈ ਉੱਥੋਂ ਦੇ ਤਸਵੀਰਾਂ ਦਿਖਾਵਾਂਗੇ ਕਾਲੀ ਦੁਆਰੇ ਮੰਦਿਰ ਦੀਆਂ ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਆਪਾਂ ਗੱਲਬਾਤ ਵੀ ਕਰਾਂਗੇ ਪੰਡਤ ਜੀ ਨੇ ਜਿਹੜੇ ਪੁਜਾਰੀ ਨੇ ਉੱਥੋਂ ਦੇ ਜੀ ਕੀਦਾ ਦੇਖਦੇ ਨੇ ਕਿ ਸੰਗਟਾ ਦੇ ਵਿੱਚ ਬੜਾ ਉਤਸ਼ਾਹ ਹੈ ਆਪਾਂ ਪੰਡਤ ਜੀ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਗੱਲਬਾਤ ਕਰਦੇ ਹਾਂ ਰਾਮ ਜੀ ਪਨਜੀ ਜੀ ਨਾਂ ਦੇ ਪੰਡਿਤ ਜੀ ਅੱਜ ਕਿੱਦਾਂ ਦੇਖਦੇ ਹੋ ਕਿ ਰਾਤ ਤੋਂ ਜਿਹੜੀਆਂ ਸੰਸਾਂ ਉਹ ਜਿਹੜੀਆਂ ਆਤੇ ਪਹੁੰਚ ਰਹੀਆਂ ਨੇ ਮਾਤਰਾਣੀ ਦਾ ਅਸ਼ੀਰਵਾਦ ਪ੍ਰਾਪਤ ਕਰਨ ਲਈ ਤਾਂ ਲੋਕਾਂ ਨੂੰ ਆਉਂਦਾ ਕਿਉਂਕਿ ਸਾਡੇ ਨੂੰ ਬਹੁਤ ਦਾ ਜੀ ਬਹੁਤ ਬਹੁਤ ਆ ਜਾਂਦਾ ਬਹੁਤ ਦਾ ਜੀ ਜਦੋਂ ਜੀ ਆ ਕੇ ਸਾਡੇ ਬਹੁਤ ਖੁਸ਼ ਹਾਂ ਜੀ ਤੁਹਾਡੀ ਜੀ ਰਾਜ ਜਨਮ ਜੀ ਬੜੀ ਸਤਿ ਸ਼੍ਰੀ ਅਕਾਲ ਜਿਹੜਾ ਜਨਮ ਦਿਨ ਦੀ ਐਡੀ ਕੰਦ ਰਾਤ ਰਿਆ ਚਾਂਦਾ ਜੀ ਜੀ ਰੋਮਨੀ ਵੱਲੋਂ ਇਹ ਭਰਾ ਮੰਗ ਜੀ ਜੀ ਤੁਸੂ ਲੈ ਕੇ ਐਸਾ ਮਾਣ ਵਿੱਚ ਬੱਚਾ ਦੇ ਬਹੁਤ ਇਨਸਾਇਰ ਜੀ ਇਹ ਬੋਤਨ ਦਾ ਦਾ ਲਗਾਇਆ ਜੀ ਇਹ ਪੰਡਤੀ ਪਹਿਲਾ ਨੁਰਾਤਾ ਜਿਹਦਾ ਤੇ ਕਿੰਨੇ ਨੁਰਾਤੇ ਹੁੰਦੇ 7 ਦਿਨ ਨੁਰਾਤੇ ਤੇ ਕਿੰਨੀ ਕੀ ਕਿਰਪਾ ਹੁੰਦੀ ਪ੍ਰਮਾਤਮਾ ਦੀ ਮਾਤਾ ਰਾਣੀ ਦੀ ਦੱਸੋ ਜਰਾ ਉਹ ਜਿੰਨੇ ਜੀ ਬਹੁਤ ਸਰਮੁਖ ਨੇ ਜੀ ਉਹਦੇ ਦੇਖਦੇ ਹਾਂ ਇੱਕ ਦਿਨ ਲਾਤਰਾ ਬਣਿਆ ਜੀ ਅੱਜ ਸ੍ਰੀ ਰਤਨ ਨੂੰ ਰਾਜਰਾਮ ਮਾਨਸਟੇਲ ਦੀ ਜੀ ਜੀ ਇੱਕ ਦੂਜਾ ਦਾਤਰ ਬਹੁਤਾਰੇ ਚੰਦਗੇਟਾ ਇੱਕ ਅੱਜ ਮਿਲਦਾ ਹੈ ਤੇ ਤੁਸੀਂ ਦੋੜਦੇ ਜੀ ਸਾਡੀ ਜਿਹੜੀ ਹੈਗੀ 100 ਦਿਨ ਦਾਤਰ ਦੇਖ ਤੇ ਵੀ ਰਾਈਟ ਮਰਤੀ ਜੀ ਉਹ ਕਿੰਨਿਆ ਤੇ ਸੰਕਾਂ ਦੇ ਵਿੱਚ ਉੱਜਾ ਤੇ ਕਿੰਨਾ ਕੁ ਪ੍ਰਾਤਨ ਮੰਦਰੋਂ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਹੋਏ ਲਗਭਗ 20 ਸਾਲ ਤੋਂ ਸਤਿ ਸਾਲ ਸੰਭਾਲ ਉਹ ਮੰਦਰ ਪੁਰਾਣਾ ਹੈ ਜਿਹੜਾ ਇਸ ਵਕਤ ਮੈਂ ਵੀਾਰ ਦੀ ਮੋਢੀ ਲਈ ਆ ਤੇ ਜੀ ਕੀ ਕਹਿਣਾ ਚਾਹੁੰਦੇ ਹੋ ਫਿਰ ਨਵੇਂ ਪਹਿਲੇ ਨਵਰਾਤੇ ਦੀਆਂ ਨੇ ਨੌ ਵਰਸ ਦੀਆਂ ਵੀ ਜਿਹੜੀਆਂ ਕੀ ਕਹਿਣਾ ਚਾਹੁੰਦੇ ਤੁਸੀਂ ਤਾਂ ਜਿਹੜੇ ਪਹਿਲੇ ਨਵਰਾਤੇ ਨੂੰ ਨੌ ਵਰਸ ਦੀ ਸਭ ਤੋਂ ਮਿਲਣ ਲੱਗਿਆ ਬਧਾਈ ਜੀ ਸਾਰੇ ਆ ਗਏ ਫੀਲਿੰਗ ਦਿੱਤੀ ਕਿ ਆਪਣੇ ਜਿੰਨੇ ਜਿੰਨੇ ਵੀ ਬੇਬੀ ਦਾ ਮੰਦਰ ਨੂੰ ਬੱਚੇ ਨਵਰਾਤਿਆਂ ਦੇ ਆਪਣੀ ਹਾਜ਼ਰੀ ਲਵਾਨ ਔਰ ਪੂਜਾ ਪਾਠ ਕਰ ਰਹੇ ਨੇ ਤੇਰਾ ਮੁਟਾ ਹੋਇਆ ਪੂਜਾ ਪਾਠ ਸਭ ਤੋਂ ਮੁੱਖ ਮੰਨਿਆ ਜਾਂਦਾ ਹੈ। ਸੋ ਹੋਰ ਵੀ ਭਗਤ ਜਨਾ ਤੇ ਪਹੁੰਚੇ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਅੱਜ ਪਹਿਲਾ ਨਵਰਾਤਾ ਹੈ ਤੇ ਸਵੇਰ ਤੋਂ ਹੀ ਜਿਹੜੀਆਂ 4 ਵਜੇ ਤੋਂ ਸ਼ਕਤਾਂ ਜਿਹੜੀਆਂ ਦਰਬਾਰ ਆ ਰਹੀਆਂ ਨੇ ਤੇ ਪਹਿਲੇ ਨਵਰਾਤੇ ਦੀ ਜਿਹੜੀ ਪੂਜਾ ਸ਼ੁਰੂ ਹੋ ਚੁੱਕੀ ਹੈ ਤੇ ਨਾਲ ਦੀ ਨਾਲ ਸਾਡੇ Hindu ਧਰਮ ਦੇ ਵਿੱਚ ਨੌ ਮਾਸ ਦੀ ਜਿਹੜੀ ਵਰਸ਼ ਵਿੱਚ ਜਰਾ ਅੱਜ ਚੱਲ ਚੁੱਕਿਆ ਹੈ। ਹੁਆ ਗੱਲਬਾਤ ਕਰਦੇ ਕੀ ਕਰਾਂ। ਸੋ ਜੈ ਮਾਤਾ ਜੀ ਜੈ ਮਾਤਾ ਕੀ ਮੈਂ ਅੰਦਰ ਕਰ ਕਮੰਦਾਂ। ਸੋ ਕਿੰਦਾ ਦੇਖ ਦਿਓ ਜੀ ਅੱਜ ਵਰਾਤੇ ਦੀ ਜਿਹੜੀ ਫੈਲਦੇ ਹਨ ਵਰਾਤਾ ਦੇ ਪੀੜਾ ਸ਼ੁਰੂ ਹੋਣੀ ਹੈ ਜੀ ਅੱਜੇ ਫਿਰ ਗੱਲ ਕਰੀਏ ਨਵਾਂ ਪਰ ਤੁਹਾਨੂੰ ਮੈਂ ਆਵਾਜ਼ ਤੁਹਾਨੂੰ ਜਿਹੜੀ ਆ ਪੂਰੀ ਰਹੀ ਹੈਗੀ ਤੇ ਅਸੀਂ ਇਸ ਵੇਲੇ ਪਨਾਹ ਪ੍ਰਾਚਿਤ ਪਟਾਲਾ ਦੇ ਕਾਲੀਦਵਾਰ ਮੰਦਿਰ ਦੇ ਸਾਹਮਣੇ ਖੜੇ ਆਂ ਤੇ ਮੈਂ ਤੁਹਾਨੂੰ ਦੱਸ ਦਰਾਂ ਚਾਹਾਂ ਕਿ ਮੈਨੂੰ ਜਾਨਾ ਹੀ ਕਰਿਆ ਕਾਫੀ ਲਗਾ ਦੇ ਲੋਕ ਆਂਦੇ ਨੇ ਅੱਜ ਦੇ ਨਵਰਾਤਿਆਂ ਦੇ ਕਾਰਨ ਤਕਰੀਬਨ ਜਿਹੜਾ ਹਜ਼ਾਰਾਂ ਹੀ ਲੋਕ ਮੱਥਾ ਟੇਕ ਚੁੱਕੇ ਨੇ ਇੱਥੇ ਸੋਤੀ ਨੈਸ਼ਨ ਮੱਥਾ ਅਜੇ ਸੂਕ ਤੇ ਕੇ ਬਾਹਰ ਆਏ ਆਂ ਜੀ ਸੋ ਬਣਾ ਕਾਫੀ ਖੁਸ਼ੀ ਹੋ ਰਹੀ ਹੈ ਸਾਡੇ ਤਰਫ ਦੇ ਨਾਲ ਜੀ ਜੀ ਆ ਤਾਂ ਕਾਫੀ ਲੋਕ ਜਨਨ ਜਾਨ ਜਿਹੜਾ ਆਈ ਕਹੀਏ ਇੱਕ ਵੱਡਾ ਪ੍ਰਾਪਰ ਵਿੱਚ ਆਇਆ ਦਾ ਮੈਂ ਸੋ ਧਰਮ ਦੇ ਨਾਲ ਜਿਹੜੇ ਬੰਦੇ ਨੇ ਕਾਫੀ ਕਿੰਦਾ ਲਗਾ ਕੇ ਸੋ ਕਿੱਦਾਂ ਦੇਖਦੇ ਹੋ ਬੜਾ ਪ੍ਰਾਤਨ ਮੰਦਿਰ ਆ ਸਾਰੇ ਨਤਮਸਤ ਕਰੁੰਦੇ ਨੇ ਤੇ ਅੱਜ ਨੌਂ ਵਾਰਸ਼ ਦੀ ਵੀ ਜੇਰੀ ਸ਼ੁਰੂਆਤ ਹੋ ਚੁੱਕੀ ਏ ਤੇ ਨਾਲ ਦੀ ਨਾਲ ਨਵਰਾਤਿਆਂ ਦੀ ਵੀ ਜੇਰੀ ਏ ਓਦਾਂ ਸ਼ੁਰੂ ਹੋ ਚੁੱਕੀ ਏ ਨੌਂ ਨਵਰਾਤੇ ਕਹਿੰਦੇ ਨੇ ਕਿ ਮਤਲਬ ਕਿ 9 ਦਿਨ ਨਰਾਤੇ ਨੇ ਕੀ ਕਹਿਣਾ ਤੁਸੀਂ ਸਰ ਜੇਕਰ ਗੱਲ ਕਰੀਏ ਕਿ ਆਉਂਦੇ ਮੋੜ 'ਤੇ ਮਹਾਗੱਤ ਸੇ ਮਾਤਾ ਗਾਲੀਵਰ ਦੇ ਮੰਦਰ ਸਾਈਂ ਮਿਣਾ ਜਨਾ ਤੋਂ ਸਭ ਕੋਈ ਬਿਨਾ ਮਾਤਾ ਦਾ ਸ਼ਰਵਲ ਲੈ ਬਿਨਾ ਕਿਨੀ ਵੀ ਸਫਲ ਹੋ ਦੀ ਤੋਂ ਅਜਿਹੀ ਜਿਹੜਾ ਸਾਡੀ ਮਨੋਂ ਕਮਣਾ ਆ ਲੋਕਾਂ ਦੀ ਹਜ਼ਾਰਾਂ ਦੀ ਬਾਜ਼ਾਰ ਚ ਜਿਹੜੇ ਮੇਲ ਫੀਮੇਲ ਜਿਹੜੀਆਂ ਹੋਂਕਾ ਜੁਦਾ ਬੰਦੇ ਬਿਖਤੀ ਸਾਰੇ ਕੋ ਗੱਡੇ ਆਂਦੇ ਨੇ ਤੇ ਆਪਣੀ ਆਪਣੀ ਮਨਤਾ ਮੰਗਦੇ ਨੇ ਤੋਂ ਕਾਫੀ ਇਮਪ੍ਰੈਸ਼ਨ ਮੰਦਰ ਕਾਫੀ ਜ਼ਿਆਦਾ ਹੈਗੇ ਦੇਵੀ ਸ਼ਕਤੀਆਂ ਵਾਲਾ ਮੰਦਰ ਜੋ ਵੀ ਆਪਣੀ ਇੱਥੇ ਚੱਗੀ ਨੀਤ ਫਾਪੀਆਂ ਦੇ ਨਾਲ ਇਕੜੀ ਤੇ ਮੱਥਾ ਟੇਕਣਾ ਦਾ ਰਿਵਾਜ ਸਾਨੂੰ ਕਮਣਾ ਬਹੁਤ ਹੁੰਦੀ ਹੈ ਤੋਂ ਹੀ ਨੌਕਲ ਵਿੱਚ ਵਿਸ਼ਵਾਸ ਤਾਂ ਹੀ ਲੋਕ ਇੱਥੇ ਪ੍ਰਧਾਨਜੀਤ ਸਾਹਿਬ ਦੇ ਚਾਹੁੰਦੇ ਨੇ ਜਾਨਣਗੇ। ਸੋ ਕੀ ਕਹਿਣਾ ਚਾਹੁੰਦੇ ਨੇ ਨਵਰਾਤਿਆਂ ਨੇ ਕਿ ਸੰਕਤਾਂ ਨੂੰ ਵਧਾਈਆਂ ਦੇਣਾ ਚਾਹੀਦਾ ਹੈ ਤੇ ਕਹਿੰਦਾ ਨਵਰਾਤਾਂ। ਮੇਰੇ ਬਲੋਂ ਤਾਂ ਸਾਰੇ ਜਿਹੜੇ ਵੀ ਦੇਸ਼ ਦੇ ਵਿੱਚ ਵਰਤੇ ਇਹਨਾਂ ਨੌਕਲ ਨੂੰ ਸਾਨੂੰ ਨਵਰਾਤ ਨਹੀਂ ਬਹੁਤ ਪੂਰਤਾ। ਸੋ ਮੈਂ ਹੀ ਕਹਾਂਗਾ ਕਿ ਆਪਣੇ ਸਵਾਦ ਤੋਂ ਰਹਿਣਾ ਚਾਹੀਏ। ਚੰਗੇ ਵਿਚਾਰਦਾਰ ਲੈ ਕੇ ਆਈਏ ਪੰਜਾਬ ਸੂਬੇ ਦੇ ਵਿੱਚ ਦੇਸ਼ ਦੇ ਵਿੱਚ। ਅਸਲ ਤਾਂ ਪਰਕੁਸਤਾ ਜਿ ਬਣਾਵਾ ਰੱਖੀ ਹੈ। ਇੱਕ ਤਾਂ ਨਾਲ ਕੇ ਭਾਈਚਾਰੇ ਵਿਚਾਰ ਜਿਹੜੀ ਆ। ਉਹ ਇਕੱਠੇ ਰਹੀਏ ਇਕੱਠੇ ਹੋ ਕੇ ਰਹੀਏ ਸਾਡੇ ਕਿਹੜਾ ਸਾਰਾ ਦੇਸ਼ ਹੈ ਸਮਸਰੀ ਕਿ ਨਾਲੇ ਵਾਸਕੇ ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਫਿਰ ਮੰਦਰ ਦੀਆਂ ਕਿ ਕਿੱਦਾਂ ਸਵੇਰ ਤੋਂ ਹੀ ਜਰਾਏ 4 ਵਜੇ ਤੋਂ ਹੀ ਐਦਾਂ ਜਰਾਏ ਉਹ ਭਟਾਂ ਦੇ ਜਰਾ ਦਾਤਾ ਲੱਗਿਆ ਹੋਇਆ ਏ ਸੋ ਆਪਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਹੋਰ ਜਿਹੜੇ ਅਤਮਸਤ ਕੋਲੋਂ ਵਾਸਤੇ ਫੋਨ 'ਤੇ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਜੇ ਮਤਨ ਕੀ ਨਾਮ ਹੈ ਨਾਮ ਦਾ ਜੋ ਆਖਾ ਤੁਸੀਂ ਮਤਬਸਰ ਹੋਣ ਵਾਸਤੇ ਆਏ ਤੋ ਅੱਜ ਪਹਿਲਾ ਮਾਤਾ ਰਾਣੀ ਸਵੇਰ ਤੋਂ ਇੰਜਰੀ ਸਰਕਾਰੀ ਕੀ ਕਹਿਣਾ ਕਰਦੇ ਹੋ ਮਾਤਾ ਰਾਣੀ ਦਾ ਦਰਬਾਰ ਆਇਆ ਆਂ ਅੰਤਿ ਪਰਮ ਮਾਮੀ ਬੋਲਦਾ ਪਿਆ ਆਪਣੇ ਆਪ ਲਾਣ ਦੇ ਚਾਹੁੰਦੇ ਆਂ ਬਸ ਅਜੀਤ ਸਨ ਆ ਤੋ ਗੱਲਬਾਤ ਕੀਤੀ ਜਿਉਂ ਉਹਨਾਂ ਨੇ ਕਿਹਾ ਜੀ ਮਾਤਾ ਰਾਣੀ ਕਿਰਪਾ ਕਰਦੀ ਏ ਤਾਂ ਅਸੀਂ ਵੀ ਦਰਬਾਰ ਪਹੁੰਚਦੇ ਆਂ ਕਿ ਮਾਤਾ ਰਾਣੀ ਦਾ ਅਸ਼ੀਰਵਾਦ ਪ੍ਰਾਪਤ ਕਰਨ ਆਂ ਤਾਂ ਬੜੀ ਕਿਰਪਾ ਏ ਪ੍ਰਾਤਨ ਮੰਦਰ ਆ ਪ੍ਰਾਤਨ ਮੰਦਰ ਮਾ ਕਾਲੀ ਦਵਾਰੇ ਦਾ ਪਟਾਣੇ ਸ਼ਹਿਰ ਦੇ ਵਿੱਚ ਮੰਦਿਰ ਆ ਸੋ ਅੱਜ ਸ਼ਹਿਰ ਤੋਂ ਹੀ ਜਿਹੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਕਾਲੀ ਦਵਾਲੇ ਮੰਦਿਰ ਦੇ ਵਿੱਚ ਸਵੇਰੇ 4 ਵਜੇ ਤੋਂ ਜਿਹੜੀਆਂ ਨੇ ਰੌਣਕਾਂ ਲੱਗੀਆਂ ਹੋਈਆਂ ਨੇ ਐਦਾ ਹੀ ਲੋਕ ਜਿਹੜੇ ਨੇ ਪੂਜਾ ਕਰਨ ਫੋਨ ਰਹੇ ਨੇ ਬਾਦ ਵੀ ਤੇ ਰਾਏ ਪਹਿਲੇ ਨਵਰਾਤੇ ਦੇ ਜਰੀਏ ਸ਼ੁਰੂਆਤ ਹੋ ਚੁੱਕੀ ਹੈ ਸੋ ਵੀਡੀਓ ਨੂੰ ਵੱਤ ਵੱਤ ਸ਼ੇਅਰ ਕਰਿਓ ਤਾਂ ਕਿ ਜਿਹੜੇ ਘਰ ਬੈਠੀਆਂ ਸੰਗਤਾਂ ਨੇ ਕੋਈ ਜਿਹੜਾ ਹੈ ਅਤੇ ਨਤਮਸਤਕ ਹੋਣ ਤਾਂ ਇਹਨਾਂ ਦਾ ਅਸ਼ੀਰਵਾਦ ਪ੍ਰਾਪਤ ਕਰਦੇ ਸੋ ਕੈਮਰਾ ਪਰਸਨ ਪੌਣਕਰਵਲ ਦੇ ਨਾਲ ਲਕੀ ਰਾਘੂਰ ਗੁਰਦਾਸ ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਿਪੋਰਟ